ਡੀਜੀਪੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸਤਿੰਦਰ ਸਰ ਦੀ ਰਹਿਨੁਮਾਈ ਹੇਠ ਮਾਨਯੋਗ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਦੀਆਂ ਗਾਈਡਲਾਈਨਸ ਦੇ ਮੁਤਾਬਕ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਮਿਤੀ ਅਠਾਰਾਂ ਨੌ ਨੂੰ ਅਸੀਂ ਇੱਕ ਇੱਕ ਸੌ ਸੰਤਾਲੀ ਨੰਬਰ ਐਫ ਆਈ ਆਰ ਥਾਣਾ ਦੋਰਾਹਾ 'ਚ ਦਰਜ ਕੀਤੀ ਸੀ, ਜਿਹਦੇ ਵਿੱਚ ਆਲਰੇਡੀ ਤਿੰਨ ਮੁਲਜ਼ਮ ਗ੍ਰਿਫਤਾਰ ਕਰਕੇ ਇੱਕ ਕਿਲੋ ਤੇ ਪੰਜ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਸੀ। ਐਸਐਚਓ ਦੋਰਾਹਾ ਆਕਾਸ਼ ਦੱਤ ਵੱਲੋਂ ਡੀਐਸਪੀ ਹੇਮੰਤ ਮਲਹੋਤਰਾ ਦੀ ਸੁਪਰਵਿਜ਼ਨ ਦੇ ਤਹਿਤ ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਮੁਕੱਦਮਾ ਦੇ ਬੈਕਵਰਡ ਲਿੰਕੇਜ ਦੇ ਤਹਿਤ ਜਦੋਂ ਫਰਦਰ ਇਹਦੀ ਤਫਤੀਸ਼ ਮਜ਼ੀਦ ਪੁੱਛਗਿੱਛ ਹੋਈ ਤਾਂ ਉਦੋਂ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਬੰਦਾ ਸੀ, ਉਹ ਵੀ ਇਹਦੇ ਚ ਨਾਮਜ਼ਦ ਹੋਇਆ ਸੀ, ਲਵਪ੍ਰੀਤ ਸਿੰਘ ਉਰਫ ਲਵੀ। ਲਵਪ੍ਰੀਤ ਸਿੰਘ ਉਰਫ ਲਵੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਦੋਂ ਪੁੱਛਗਿੱਛ ਸ਼ੁਰੂ ਕੀਤੀ ਤਾਂ ਇਹ ਤਫਤੀਸ਼ ਅੱਗੇ ਚੱਲੀ, ਜਿਹਦੇ ਵਿੱਚ ਖੰਨਾ ਜਿਹੜੀ ਕਿ ਬਦਨਾਮ ਮੀਟ ਮੀਟ ਮਾਰਕੀਟ ਹੈ ਇੱਥੇ, ਉਹਦੇ ਵਿੱਚ ਜਿਹੜਾ ਇੱਕ ਵੱਡਾ ਗਰੋਹ ਬੈਕਗ੍ਰਾਉਂਡ ਤੇ ਵੱਡੀ ਮਛਲੀਆਂ ਦੇ ਤੌਰ ਤੇ ਕੰਮ ਕਰ ਰਿਹਾ ਸੀ, ਉਹ ਉਹਦੀ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਕਿਵੇਂ ਉਹ ਜੇਲ੍ਹ 'ਚ ਬੈਠਾ ਇਸ ਗਰੋਹ ਨੂੰ ਸਪਲਾਈ ਕਰਦਾ ਸੀ ਚਿੱਟਾ, ਜਿਹਦੇ 'ਚ ਅੱਗੇ ਉਹਦੀ ਪੁੱਛਗਿੱਛ ਤੇ ਬਕਾਇਦਾ ਇਹਨਾਂ ਮੁਲਜ਼ਮਾਂ ਨੂੰ ਅਸੀਂ ਨਾਮਜ਼ਦ ਕੀਤਾ। ਚਾਰ ਮੁਲਜ਼ਮ ਜਿਹੜੇ ਨਾਮਜ਼ਦ ਕੀਤੇ ਤੇ ਗ੍ਰਿਫਤਾਰ ਕੀਤੇ, ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਨੰਬਰ ਤੇ ਮਹੰਤ ਗਿਰੀ ਨੇ ਕਸ਼ਮੀਰ ਗਿਰੀ, ਜਿਹੜਾ ਕਿ ਜਿਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈਗੀ, ਜਿਹੜਾ ਕਿ ਰਹਿੰਦਾ ਵੀ ਉੱਥੇ ਹੀ ਹੈ ਮੀਟ ਮਾਰਕੀਟ ਦੇ ਲਾਗੇ, ਉਹਦੇ ਕੋਲੋਂ ਬਕਾਇਦਾ ਅਸੀਂ ਪੰਜਾਹ ਗ੍ਰਾਮ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ ਕੀਤੀ। ਕਸ਼ਮੀਰ ਗਿਰੀ ਤੋਂ ਇਲਾਵਾ ਇਹਦੇ ਚ ਸ਼ੈਂਟੀ ਕਾਲੀਆ, ਇਹ ਵੀ ਬਦਨਾਮ ਸਮਗਲਰ ਹੈ, ਤੇ ਇਹਦੇ ਨਾਲ ਇੱਕ ਵਿੱਕੀ ਤੇ ਇੱਕ ਗੁਲਸ਼ਨ ਪ੍ਰਧਾਨ ਇਸੇ ਮੀਟ ਮਾਰਕੀਟ ਦਾ ਹੈ। ਇਹਨਾਂ ਤੇ ਜਦੋਂ ਸ਼ਾਨਦਾਰ ਬੈਕਵਰਡ ਲਿੰਕੇਜ ਤੇ ਕੰਮ ਕੀਤਾ ਡੀਐਸਪੀ ਡੀ ਸਾਡੇ ਮੋਹਿਤ ਸਿੰਗਲਾ ਜੀ ਤੇ ਇੰਸਪੈਕਟਰ ਸੀਆਈਏ ਜੀ ਨੇ, ਤਾਂ ਉਹ ਕੰਬਾਈਨਡ ਟੀਮ ਦੇ ਤੌਰ ਤੇ ਫਰਦਰ ਜਿਹੜੀ ਦੋਰਾਹਾ ਪੁਲਿਸ ਹੈ, ਇਹਨਾਂ ਨੇ ਬਕਾਇਦਾ ਫਿਰ ਇਹਦੇ ਕੋਲ ਬਕਾਇਦਾ ਤੀਹ ਗ੍ਰਾਮ, ਮਤਲਬ ਪੰਜਾਹ ਤੇ ਤੀਹ ਗ੍ਰਾਮ ਚਿੱਟਾ ਤੇ ਪਲੱਸ ਅੱਗੇ ਇਹਨਾਂ ਦੀ ਫਰਦਰ ਪੁੱਛਗਿੱਛ ਤੋਂ ਲੁਧਿਆਣੇ ਦਾ ਇੱਕ ਸ਼ੁਭਮ ਅਰੈਸਟ ਕੀਤਾ। ਉਹ ਵੀ ਕ੍ਰਿਮੀਨਲ ਬੰਦਾ ਹੈਗਾ, ਉਹਦੀ ਵੀ ਬੈਕਗ੍ਰਾਉਂਡ ਬੜੀ ਮਾੜੀ ਹੈ, ਪਰਚੇ ਦਰਜ ਨੇ, ਉਹਦੇ ਕੋਲੋਂ ਸੱਤਰ ਗ੍ਰਾਮ। ਕਹਿਣ ਦਾ ਭਾਵ ਕਿ ਟੋਟਲ ਇੱਕ ਸੌ ਸੰਤਾਲੀ ਨੰਬਰ ਮੁਕੱਦਮਾ ਜਿਹੜਾ ਹੈ, ਇਹਦੇ 'ਚ ਹੁਣ ਤੱਕ ਇੱਕ ਕਿਲੋ ਤੇ ਇੱਕ ਸੌ ਪਚਵੰਜਾ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ, ਜਿਹੜੀ ਕਿ ਬਹੁਤ ਹੀ ਸ਼ਾਨਦਾਰ ਤਫਤੀਸ਼ ਪ੍ਰੋਫੈਸ਼ਨਲ ਦਾ ਨਤੀਜਾ ਹੈਗਾ, ਇੰਨੀ ਵਧੀਆ ਕਮਰਸ਼ੀਅਲ ਕੁਆਂਟੀਟੀ ਚ ਰਿਕਵਰੀ ਹੋਈ ਹੈ। ਤੇ ਇਹਦੇ ਵਿੱਚ ਇਹਦਾ ਸਾਰੇ ਬੰਦੇ ਟੋਟਲ ਕੁੱਲ ਹੁਣ ਤੱਕ ਨੌਂ ਮੁਲਜ਼ਮ ਜਿਹੜੇ ਆ ਇਹਦੇ ਚ, ਉਹ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜੇ ਜਾ ਚੁੱਕੇ ਨੇ ਜੀ।